ਹਾਂਜੀ ਬਾਬਾ ਜੀ, ਕਿਵੇਂ ਮਸਲਾ?
ਉਹਨੇ ਪੈਰੀਂ ਹੱਥ ਵੀ ਲਾਤੇ, ਸੱਸ ਦੇ ਵੀ ਲਾਤੇ, ਮੁੰਡੇ ਦੇ ਵੀ ਲਾਤੇ। ਜੇ ਕੋਈ ਹੋਰ ਕਹੇ ਕਹਿਣਾ ਭਾਈ ਹੋਰ ਲਵਾ ਦਿੰਦੇ ਆ ਕਿਸੇ ਦੇ, ਫਿਰ ਹੋਰ ਇਹ ਤੋਂ ਕੀ ਬਖਸ਼ਾਉਂਗੇ ਹੁਣ?
ਹਾਂ ਭਾਈ, ਤੁਸੀਂ ਗਲਤੀਆਂ ਮੰਨ ਲਈਆਂ ਆਪਣੀਆਂ?
ਹਾਂਜੀ, ਮੈਂ ਗਲਤੀ ਮੰਨ ਲਈ ਹੈ। ਮੈਂ ਮੰਮੀ ਦੇ ਪੈਰੀ ਹੱਥ ਲਾਤੇ, ਆਪਦੇ ਘਰ ਵਾਲੇ ਦੇ ਵੀ ਪੈਰੀ ਹੱਥ ਲਾਤੇ।
ਜੇ ਅੱਗੇ ਤੋਂ ਤੇਰੇ 'ਚ ਕੋਈ ਗਲਤੀ ਆਉਂਦੀ ਹੈ ਫਿਰ ਕੀ ਅਹ, ਉਹ ਹੈ?
ਜੋ ਵੀ ਮੈਨੂੰ ਹਾਂਜੀ ਸਿੰਘਾਂ ਵੱਲੋਂ ਸਜ਼ਾ ਦਿੱਤੀ ਜਾਊਗੀ, ਮੈਂ ਭੁਗਤ ਲੂੰਗੀ ਜੀ।
ਦੁਬਾਰੇ ਪੈਰੀਂ ਹੱਥ ਲਾਉਣ ਨੂੰ ਤਿਆਰ ਹੈ?
ਹਾਂਜੀ, ਮੈਂ ਤਿਆਰ ਆਈ। ਮੈਂ ਹੁਣ ਵੀ ਵੀਡੀਓ ਦੇ ਸਾਹਮਣੇ ਪੈਰੀ ਹੱਥ ਲਾ ਦੂੰਗੀ ਜੀ।
ਹਾਂ ਦੱਸੋ ਜੀ ਹੁਣ ਮਾਮਾ ਜੀ।
ਕਿਵੇਂ ਜੀ?
ਦੱਸੋ ਹੁਣ ਕੀ ਕਹੀਏ ਇਹਨੂੰ ਅਸੀਂ?
ਬਾਰੇ ਵੀ ਮੇਰੇ ਸੁਣਾਉਣ ਨੂੰ ਤਿਆਰ ਹੈ ਤੇਰੀ।
ਨਾ ਜੀ, ਕੋਈ ਗੱਲ ਨਹੀਂ, ਪੈਰੀਂ ਹੱਥ ਕੇਰਾਂ ਲਾਤੇ ਜਾਂ ਦੋ ਵਾਰ ਪੈਰੀਂ ਹੱਥ ਲਵਾਉਣ ਦੀ ਐ ਨਹੀਂ ਗੱਲ ਹੈਗੀ ਵੀ ਪੈਰੀਂ ਹੱਥ।
ਫਿਰ ਹੁਣ ਹੁਣ ਕੀ ਕਹੀਏ ਅਸੀਂ ਇਹਨੂੰ?
ਕਿਵੇਂ ਜੀ?
ਇਹ ਕਹਿੰਦੇ ਵੀ ਮੈਂ ਤਾਂ ਬਸਣਾ ਉੱਥੇ, ਮੈਂ ਤਾਂ ਜੇ ਦੁਬਾਰੇ ਕਹੂੰ ਜਿਹਦੇ ਕਹੂੰ ਉਹਦੇ ਲਾ ਦਿੰਦੀਆਂ ਪੈਰੀਂ ਹੱਥ। ਹੋ ਜਾ ਬੰਦੇ ਤੋਂ ਬਹੁਤ ਕੁਝ ਹੋ ਜਾਂਦਾ।
ਦੇਖੋ ਜੀ, ਅਸੀਂ ਤਾਂ ਮਾਫ ਕਰਦੇ ਹਾਂ ਜੀ ਸਾਨੂੰ।
ਮਾਫ ਕਰਦੇ ਆ, ਫਿਰ ਤੁਸੀਂ ਲਿਜਾਂਦੇ ਤਾਂ ਹੈ ਨਹੀਂ।
ਉਹ ਮੁੰਡਾ ਖੜਾ ਹੈ ਜੀ।
ਮੁੰਡੇ ਨੂੰ ਇਹ ਕਹਿਣਾ ਵਿੱਚ।
ਤੁਸੀਂ ਕਾਹਦੇ ਵਾਸਤੇ ਹੋ ਜੀ ਨਾਲ?
ਅਸੀਂ ਤਾਂ ਨਾਲ ਆਏ ਆ ਜੀ, ਸਹਿਮਤੀ ਤਾਂ ਇਹਨਾਂ ਦੀ ਦੋਨਾਂ ਦੀ।
ਨਾ ਨਾ, ਐ ਥੋੜਾ ਹੁੰਦਾ ਜੀ।
ਉਧਰ ਵੀ ਇਹਨਾਂ ਨੇ ਗੱਲ ਮੁੰਡੇ ਨੇ ਕਹੇ, ਕਹਿੰਦਾ ਮਾਮੇ ਹੁਣੀ ਆ ਰਹੇ, ਗੱਲਬਾਤ ਕਰਾਂਗੇ ਸਾਡੀ ਮਾਂ ਦਾ।
ਛੋਟੇ ਤੇ ਡੱਗੀ ਹੋਈ ਆ ਸਾਰੀ ਗੱਲ ਇਹਨਾਂ ਨੇ।
ਕੋਈ ਗੱਲ ਸੁਣ ਮਣੋ, ਮੈਂ ਕਹਿੰਦੇ ਮੈਂ ਪਹਿਲਾਂ
ਆਪਣੀ ਸੱਸ ਨੂੰ ਸਵਾਲ ਕਰੋ, ਸੱਸ ਖੜੀ ਇਹਨਾਂ ਦੀ ਆ, ਸੱਸ ਨੂੰ ਸਵਾਲ ਕਰੋ ਉਹਨਾਂ ਨੂੰ ਬੁਲਾ ਕੇ।
ਕੱਲੀ ਸੱਸ ਕੀ ਕਰੂਗੀ ਜੀ? ਇਹ ਤਾਂ ਤੁਹਾਡੇ ਤੇ ਆ ਬੰਦੇ ਜਿਹੜੇ ਨਾਲ ਆਉਂਦੇ ਨੇ।
ਤੁਸੀਂ ਲਿਜਾ ਕੇ ਰਾਜੀ ਆ? ਤੁਸੀਂ ਆਪਣੇ ਦਿਲ ਦੀ ਦੱਸੋ।
ਤੂੰ ਵੀ ਕਹੇ ਵੀ ਮੈਂ ਲੈ ਕੇ ਰਾਜੀ ਹਾਂ।
ਤਾਂ ਆਪਣੇ ਮਨ ਦੀ
ਤੂੰ ਦੱਸ ਮਾਤਾ ਜੀ ਕੀ ਚਾਹੁੰਦੀ ਹੈ?
ਤੁਹਾਨੂੰ ਟਾਈਮ ਦੇਣ ਚ ਵੀ ਕੀ ਉਹ ਹੋਈ ਐਡਾ ਐ ਕੀ ਵੀ ਅੱਜੇ ਅੱਜੇ
ਨਹੀਂ, ਹਫ਼ਤੇ ਨਾਲ ਦੇਣਾ ਟਾਈਮ ਤਾਂ ਤੈਨੂੰ ਦੋ ਦਿਨ ਸਾਲ।
ਹਫ਼ ਫਿਰ ਦੋ ਦਿਨ ਦੀ ਮੰਗ ਰਿਹਾ ਮੈਂ, ਹਫ਼ਤੇ ਦਾ ਨਹੀਂ ਮੰਗ ਰਿਹਾ, ਮੈਂ ਦੋ ਦਿਨ ਦਾ।
ਹਫਤੇ ਦਾ ਲੈ ਲੈ ਟਾਈਮ ਤਾਂ ਕੋਈ ਗੱਲ ਨਹੀਂ, ਹਫਤੇ ਦਾ ਲੈ ਲੈ।
ਦੋ ਦਿਨਾਂ ਨੂੰ ਲੈ ਕੇ ਜਾਓਗੇ, ਦੋ ਦਿਨਾਂ ਨੂੰ ਲੈ ਕੇ ਜਾਓਗੇ ਕੁੜੀ ਘਰੇ?
ਲੈ ਕੇ ਜਾਣ ਵਾਲੀ ਅਸੀਂ ਤੁਹਾਨੂੰ ਸੋਨੂੰ ਵਿੱਚ ਕਰਕੇ ਅਸੀਂ ਜੀ, ਅਸੀਂ ਇਸ ਤੋਂ ਪਹਿਲਾਂ ਸਾਡਾ ਕੋਈ ਫੈਸਲਾ ਵੀ ਨਹੀਂ ਹੈਗਾ ਤੇ ਵੀ ਲੈ ਕੇ ਜਾਂਦਾ। ਸਾਡੇ ਕੋਰਟ ਕੇਸ ਚੱਲ ਪਏ ਤੇ ਜੀ, ਦੋ ਤੇ ਤਿੰਨ ਕੇਸ ਮੇਰੇ ਸਹੁਰਿਆਂ ਵੱਲੋਂ ਲਾਤੇ, ਇੱਕ ਕੇਸ ਅਸੀਂ ਲਾਏ, ਤਿੰਨ ਕੇਸ ਲਾ ਕੇ ਸਾਡਾ ਕੋਈ ਫੈਸਲਾ ਨਹੀਂ ਸੀ। ਅਸੀਂ ਸੋਨੂੰ ਵਿੱਚ ਕਰਕੇ ਕਹਿੰਦੇ ਆ ਵੀ ਅਸੀਂ ਦੋ ਸੋਚ ਸ- ਸਕਦੇ ਹਾਂ, ਤੁਹਾਨੂੰ ਦੋ ਨੂੰ ਸੋਚ ਕੇ ਦੱਸ ਦਾਂਗੇ, ਤੁਸੀਂ ਸਾਨੂੰ ਐਡੀ ਬੇਨਤੀ ਦਾ
ਕੇਸ ਵਾਪਸ ਹੋ ਜਾਊਗਾ, ਦੱਸਣਾ ਨਹੀਂ। ਜਦੋਂ ਲੈ ਕੇ ਜਾਣੀ ਕੁੜੀ ਫੇਰ ਪੱਕਾ ਕਰਾਰ ਕਰ। ਕੇਸ ਵਾਪਸ ਲੈਟਰ ਪੈਡ ਤੇ ਲਿਖ ਕੇ ਦਵਾਂਗੇ ਸਾਰਾ ਕੁਝ, ਦੋਨਾਂ ਤਰ੍ਹਾਂ ਦੇ ਕੇਸ ਵਾਪਸ ਆਉਣਗੇ। ਇਹਨੇ ਦੋਨਾਂ ਤਰ੍ਹਾਂ ਦੇ ਕੇਸ ਕੀਤੇ, ਇੱਧਰ ਵੀ ਕੀਤੇ, ਉੱਧਰ ਵੀ ਕਰੇ, ਤੇ ਘਰ ਵਸਾਉਣਾ ਹੈ।
ਤਿੰਨ ਸਾਲ ਹੋ ਗਏ ਜੀ ਹੱਥ ਖੜੇ ਹੋ ਗਏ ਜੀ।
ਹਾਂਜੀ।
ਤਿੰਨ ਸਾਲ ਹੋ ਗਏ ਸਾਨੂੰ ਤਾਂ ਜੀ।
ਅੱਛਾ।
ਹਾੜੇ ਕੱਢਦੇ ਨੂੰ ਹਫਤਾ ਲੈ ਲਓ, ਪੰਦਰਾਂ ਦਿਨ ਲੈ ਲਓ, ਦਸ ਦਿਨ ਲੈ ਲਓ।
ਤਿੰਨ ਮਹੀਨੇ
ਸਰਪੰਚ ਸਾਰੇ ਵਿੱਚ ਜਿਹੜੇ ਮੁੰਡੇ ਉਹ ਖੜੇ ਨੇ ਬਾਈ ਉਹ ਪਾਈ ਖੜੇ ਬੋਲ।
ਸਾਰੀਆਂ ਪੰਚਾਇਤਾਂ ਇਕੱਠੀਆਂ ਹੋਈਆਂ ਨੇ ਜੀ, ਤਿੰਨ ਮਹੀਨੇ।
ਉਹ ਪੁੱਛਿਆ ਤੀ ਮੈਂ ਜਿਹੜੀ ਕੁੱਟਮਾਰ ਹੋਈ ਆ, ਕਹਿੰਦੇ ਦਿਨ ਛਿਪ ਗਿਆ ਜਦੋਂ ਐਂਡ ਤੱਕ ਵੀ ਲਿਜਾਨੇ ਆ ਲਿਜਾਨੇ ਆ।
ਉਹ ਫੈਸਲਾ ਇਹ ਹੋਇਆ ਸੀ, ਇਹ ਬੰਦੇ ਕਹਿੰਦੇ ਵੀ ਸਾਨੂੰ ਜ਼ਮੀਨ ਦਿਓ, ਉਹ ਕਹਿੰਦੇ ਕਹਿੰਦੇ ਭਾਈ ਕੁੜੀ ਵਾਲੇ ਨੇ ਜੀ।
ਜ਼ਮੀਨ ਕਿਹਨੇ ਮੰਗੀ ਤੀ? ਅੱਛਾ, ਕਿਹੜੇ ਨੇ ਮੰਗੀ ਹੈ?
ਆਹ ਪੁੱਛੋ, ਆਹ ਦੇਖੋ ਜੀ, ਗੱਲ ਕਰੋ।
ਤੁਸੀਂ ਹੈਗੇ ਉੱਥੇ ਜੀ?
ਕੌਣ?
ਤੁਸੀਂ ਮੌਕੇ ਤੇ ਹੈਗੇ ਜੀ?
ਮੈਂ ਮੌਕੇ ਤੇ ਜਿਹੜੇ ਬੰਦੇ ਨੇ ਇੱਥੇ ਹੱਥ ਨਾ ਬੰਨਿਆ ਬਾਈ ਨੂੰ ਪੁੱਛੋ।
ਜਿਹੜੇ ਬੰਦੇ ਮੌਕੇ ਤੇ
ਇੱਕ ਮਿੰਟ।
ਉਹਨੇ ਸਾਨੂੰ ਇਹ
ਕਿ ਜਾਣਦੇ ਬੰਦੇ ਨੂੰ ਉਹਨੂੰ ਜਿਹਨੇ ਜ਼ਮੀਨ ਮੰਗੀ?
ਜਾਣਦਾ ਜੀ ਮੈਂ।
ਹਾਂ।
ਇੱਕ ਇੱਕ ਨਾਂਗਲੇ ਦੇ ਸਰਪੰਚ ਸਾਹਿਬ ਤੇ ਜੀ, ਇੱਕ ਗੱਡੀਆਂ ਦਾ ਕੰਮ ਕਰਦਾ ਮੁੰਡਾ ਲਹਿਰ ਤੇ ਉਹ ਤੀ, ਇੱਕ ਮੁੰਡਾ ਉਹਦੇ ਨਾਲ ਹੋਰ ਤੀ।
ਠੀਕ ਹੈ। ਠੀਕ ਹੈ।
ਤਿੰਨਾਂ ਨੇ ਕਿਹਾ, ਕਹਿੰਦੇ ਅਸੀਂ ਪੈਸਿਆਂ 'ਚ ਨਹੀਂ ਲੈਣਾ, ਅਸੀਂ ਹਿੱਸਾ ਲੈਣਾ। ਕਹਿੰਦੇ ਅਸੀਂ ਹਿੱਸਾ ਲੈਣਾ ਜੀ, ਠੀਕ ਆ। ਅਸੀਂ ਕਿਹਾ ਵੀ ਬੋਲੋ ਕੀ ਲੈਣਾ। ਉਹ ਕਹਿੰਦੇ ਮੁੰਡੇ ਦੇ ਨਾਂ ਪੰਜ ਵਿੱਘੇ ਵਾਹਣ ਕਰਾਓ। ਅਸੀਂ ਕਿਹਾ ਵੀ ਸਾਢੇ ਤਿੰਨ ਸੱਤ ਵਿੱਘੇ ਮੇਰੇ ਨਾਲ ਵਾਹਣਾ, ਵੀ ਸਾਢੇ ਤਿੰਨ ਵਿੱਘੇ ਮੁੰਡੇ ਦੇ ਨਾਂ ਕਰਾਉਣੇ ਆ। ਇਹਨੇ ਇਹਨਾਂ ਨੇ ਇਹੀ ਗੱਲ ਦਾ ਮੁੱਦਾ ਚੱਕ ਕੇ
ਵੀ ਸਾਢੇ ਤਿੰਨ ਵਿੱਘੇ ਜੇ ਕਰਾਉਣੇ ਫਿਰ ਬੱਸ ਤੇ ਉੱਥੇ ਹੀ ਰਹਿੰਦੀ ਤੀ ਕਿ ਕਿਵੇਂ?
ਨਹੀਂ, ਇਹ ਕਹਿੰਦੇ ਅਸੀਂ ਵੀ ਸ- ਮੇਰੇ ਕੋਲੇ ਰਹੂਗਾ। ਸਾਨੂੰ ਕਹਿੰਦੇ ਵੀ ਸਾਢੇ ਤਿੰਨ ਵਿੱਘੇ ਮੁੰਡੇ ਨਾਲ ਕਰਾ ਦਿਓ। ਅਸੀਂ ਕਿਹਾ ਠੀਕ ਆ, ਕਰਾਉਣੇ ਆ ਅਸੀਂ। ਇਹ ਕਹਿੰਦੇ ਪੰਜ ਕਰਾਓ, ਅਸੀਂ ਕਿਹਾ ਸਾਢੇ ਤਿੰਨ ਕਰਾਉਣੇ ਆ। ਜਦੋਂ ਉਹ ਗੱਲ ਚੱਲਦੀ ਰਹੀ, ਇਹਨਾਂ ਨੇ ਉਦੋਂ ਬਾਅਦ ਜਦੋਂ ਗੱਲ ਟੁੱਟ ਗਈ, ਚਲੋ ਵੀ ਕੱਲ ਨੂੰ ਕਰਾਂਗੇ, ਅਸੀਂ ਇਹ ਗੱਲ ਦਾ ਮੌਕਾ ਵੀ ਮੰਗਿਆ ਵੀ ਚਲੋ ਅੱਜ ਸਾਨੂੰ ਸੋਚਣ ਦਾ ਟਾਈਮ ਦਿਓ, ਡੇਢ ਵਿੱਘਾ ਅਸੀਂ ਹੋਰ ਵੱਧ ਦੇ ਦਾਂ, ਕੱਲ ਨੂੰ ਅਸੀਂ ਵੀ ਤਿੰਨ ਸਾਢੇ ਤਿੰਨ ਤਾਂ ਦਿਨ ਹੀ ਦਿੰਦੇ ਆ, ਕੱਲ ਨੂੰ ਵਿੱਚ ਲੈ ਲਿਓ। ਇਹਨਾਂ ਨੇ ਮੈਨੂੰ ਆ ਕੇ ਕੁੱਟਮਾਰ ਕੀਤੀ। ਹੁਣ ਗੱਲ ਕਹਿੰਦੇ ਕਹਿੰਦੇ ਭਾ ਲਾਉਣੇ, ਜਦੋਂ ਚੱਲਦੀ ਗੱਲ ਦੇ ਵਿੱਚ ਕੋਈ ਗੱਲ ਚੱਲ ਰਹੀ ਹੈ ਉਹਦੇ ਵਿੱਚ ਭਾ ਲਾਇਆ।
ਉਹ ਤਾਂ ਬਾਬਾ ਜੀ ਨੇ ਵੀ ਤੁਹਾਡੇ ਹੱਕ 'ਚ ਕਰੀ ਹੈ ਗੱਲ, ਉਹ ਤਾਂ ਕੋਈ ਗੱਲ ਨਹੀਂ। ਉਹਦਾ ਬਾਬਾ ਜੀ ਨੇ ਵੀ ਕਿਹਾ ਨਹੀਂ, ਕਹਿੰਦੇ ਹੋ ਜਾਂਦੀ ਹੈ ਗੱਲ, ਕੋਈ ਖਾਸ ਨਹੀਂ ਇਹ।
ਫਿਰ ਉਹ ਗੱਲ ਤੇ ਕੁੱਟਮਾਰ ਕਰੀ ਉੱਥੇ ਡੀਐਸਪੀ ਦਫ਼ਤਰ।
ਸੋਚਣ ਦਾ ਮੌਕਾ ਐਡੀ ਐਡੀ ਕੋ ਤੇਰੀ ਸੋਚ ਜਿਹੜੀ ਲੰਬੀ ਹੋਊ ਜੋ ਤੇਰੀ ਸੋਚਣਾ ਸੋਚਣਾ ਸੋਚਣਾ, ਤੇਰੀ ਸੋਚ ਹੀ ਰਹਿ ਗਈ। ਅਸੀਂ ਫੁੱਦੂ ਤੋਂ ਲੱਗੇ ਵੇਲੇ ਤੇਰੇ ਮਗਰ ਮਗਰ ਫਿਰੀ ਜਾਓਗੇ, ਹੋਰ ਕੰਮ ਤੁਹਾਨੂੰ ਕੇਸ ਕੋਈ ਹੋਰ ਕੇਸ ਕੋਈ
ਆਪੇ ਆ ਜਾਂਗੇ ਬਾਬਾ ਜੀ ਉਰੇ ਤੁਸੀਂ।
ਨਹੀਂ ਮਾਤਾ ਜੀ, ਆਏ ਤਾਂ ਤੁਸੀਂ ਅੱਜ ਵੀ ਹੋਏ ਹੋ ਨਾ, ਆਏ ਤਾਂ ਤੁਸੀਂ ਅੱਜ ਵੀ ਹੋਏ ਨਾ, ਫੇਰ ਆ ਜਾਓ, ਆਹੀ ਗੱਲਾਂ ਕਰਕੇ ਮੁੜਦੇ।
ਮਾਤਾ ਜੀ, ਤੇਰਾ ਇਰਾਦਾ ਨਹੀਂ ਹੈਗਾ।
ਕੁੜੀ ਵੀ ਨਹੀਂ ਆਉਂਦੇ ਕਿ ਮੈਨੂੰ ਸੌ ਫੋਨ ਰੋਟੀ ਖਾਣ ਦਾ ਟਾਈਮ ਨਹੀਂ ਨਾ ਕੋਲੇ ਤੁਸੀਂ ਕਰੀ।
ਇਹ ਤੇਰਾ ਇਰਾਦਾ ਨਹੀਂ ਫਸਾਉਣ ਤੇ।
ਪੰਜ ਸਾਲ ਪਤਾ ਸਾਡੇ ਨਾਲ ਕੀ ਕੁਛ ਹੋਇਆ ਜੀ? ਤੁਸੀਂ ਅੱਜ ਤਾਂ ਕਹਿਤਾ ਇਹ ਗੱਲ ਵੀ ਗਲਤੀ ਮੰਨ ਲਈ, ਸਾਰਾ ਕੁਛ ਹੋ ਗਿਆ। ਪੰਜ ਸਾਲ ਜਿਹੜਾ ਅਸੀਂ ਨਰਕ ਹੋ ਗਿਆ, ਉਹਦਾ ਕੋਈ ਜ਼ਿੰਮੇਵਾਰ
ਇਹ ਤਾਂ ਗਲਤੀ ਹੀ ਨਹੀਂ ਤੇਰੀ ਕੋਈ ਛੋਟੀ ਤੁਹਾਡੀ।
ਇੱਜ਼ਤ ਪੱਖੋਂ ਤੇ ਕੁੜੀ ਠੀਕ ਆ, ਇੱਜ਼ਤ ਪੱਖੋਂ ਠੀਕ ਆ ਨਾ?
ਇੱਜ਼ਤ ਪੱਖੋਂ ਅਸੀਂ ਵੀ ਨੀ ਕੋਈ ਕਰੈਕਟਰ ਕਿਹਾ ਹੀ ਅਸੀਂ।
ਨਹੀਂ ਹੈ, ਠੀਕ ਆ ਨਾ? ਫੇਰ ਕਾਹਤੋਂ ਕਹਿਣਾ ਵੀ ਹਾਂ ਵੀ ਪੰਜ ਸਾਲ ਨਾਲ ਸਾਡੇ ਨਾਲ ਬਹੁਤ ਕੁਝ ਹੋਇਆ?
ਹੋਇਆ, ਕੁੱਟਮਾਰ ਕਰਦੀ ਰਹੀ।
ਹੋਈ ਆ, ਜਦੋਂ ਉਹ ਗਲਤੀ ਮੰਨ ਕੇ ਚੁੰਨੀ ਤੇਰੀ ਮਾਂ ਦੇ ਪੈਰੀ ਰੱਖ ਲਈ, ਚੁੰਨੀ ਤੇਰੇ ਰੱਖ ਲਈ, ਫਿਰ ਇਸ ਤੋਂ ਵੱਧ ਕੇ ਕੀ ਆ? ਤੂੰ ਉਹਦੇ ਪੈਰੀ ਹੱਥ ਲਾਏ, ਮਾਂ ਦੇ ਵੀ ਤੇਰੇ ਪੈਰੀ ਹੱਥ ਲਾ।
ਨਾਲੇ ਉਹ ਕੁੜੀ ਕੀ
ਪਰ ਨਿਕਲੀ ਤੇਰੀ ਮਾਂ ਦੀ ਗਲਤੀ ਨਿਕਲਦੀ ਤੇਰੀ ਮਾਂ ਦੀ ਗਲਤੀ ਤੇਰਾ ਘਰ ਵਸੇ।
ਕੀ ਕਰੇਗਾ ਬਾਈ? ਲੈ ਹੁਣ ਸੁਣ ਲੈ ਮੇਰੀ ਗੱਲ, ਮੋਬਾਈਲ ਤੇ ਚੱਲ ਰਿਹਾ, ਤੈਨੂੰ ਲਿਜਾਣੀ ਪਊਗੀ ਕਿਉਂਕਿ ਇਹਨਾਂ ਨੇ ਭੇਜੀਆਂ ਨੇ ਜਿਹੜੀਆਂ ਮੈਂ ਫ- ਦੇਖ ਲਿਆ ਫਸੇ ਹੋਏ ਜਮੀ। ਹਾਂ, ਧਰਨੇ ਵੀ ਲੱਗ ਚੁੱਕੇ ਤੇ ਉਹ ਵੀ ਲੈ ਗਏ। ਔਰ ਤੁਹਾਡੇ ਆ ਦਸ ਪਿੰਡ ਆਏ ਤੇ ਉਹਰੇ ਪਰਸੋਂ ਕਹਿੰਦੇ ਯਾਰ ਮੰਨ ਜਾਂਗੇ ਅਸੀਂ।
ਕੋਈ ਕੰਮ ਇਹਦੇ ਨਾਲ ਜੀ ਆਪ ਲਿਆਊ ਘਰੋਂ ਇਹ ਆ ਕੇ ਫਿਰ ਅੱਜ ਤੈਨੂੰ ਰੋ ਤੋਰਦੇ ਨੇ, ਇਹ ਘਰੇ ਜਾ ਕੇ ਲਿਆਊਗਾ ਫਿਰ ਆਪ।
ਹਾਂ, ਇਹ ਵੀ ਗੱਲ ਸਹੀ ਆ।
ਬਾਬਾ ਜੇ ਝੂਠ ਹੋਈ ਜ਼ਿੰਮੇਵਾਰੀ ਹੈ ਮੇਰੀ, ਘਰੇ ਲਿਆਊਗਾ ਕਿ ਆਪ ਜਾ ਕੇ।
ਤੁਹਾਡੇ ਗੁਰੂ ਘਰ ਚ ਪੈਰੀ ਹੱਥ ਲਾ ਦੇ ਹੋ ਗਈ।
ਮੇਰੇ ਤੋਂ ਤੁਸੀਂ ਕੀ ਕਰੇ ਬਾਕੀ ਮੁੱਦਾ ਮਾਰ ਆ ਜਾ।
ਤੁਸੀਂ ਅੱਜ ਸਾਨੂੰ ਸੌ ਬੰਦੇ ਨੂੰ ਮੁੱਲ ਲੈ ਰਹੇ ਹੋ ਮਾਤਾ ਜੀ, ਦੋਏ ਮਾਵਾਂ ਮਾਂ ਪੁੱਤ।
ਅੰਮ੍ਰਿਤ ਛਕ ਕੇ ਮਾਤਾ ਮਾੜੇ ਮੁੜੇ ਮਨ ਨੂੰ ਸ਼ਾਂਤੀ ਰੱਖ ਤੂੰ। ਅੰਮ੍ਰਿਤ ਛਕਿਆ ਹੋਇਆ ਤਾਂ ਗੁਰੂ ਦਾ, ਮਾੜੇ ਮੋੜੇ ਦਿਮਾਗ 'ਚ ਗੁਰੂ ਗੁਰੂ ਦਾ ਧਿਆਨ ਰੱਖ ਕੇ ਗੱਲ ਕਰ ਕੋਈ।
ਭੈ ਤਾਂ ਰੱਖੋ ਭੈ ਤਾਂ ਜਿਹੜਾ ਬੰਦਾ ਪੈਰੀ ਮਿਲ ਉਹਨੂੰ ਤਾਂ ਉਹੀ ਨਹੀਂ ਬੰਦਾ ਉਹ ਉਹ ਮੋੜਦਾ ਉਹਨੂੰ।
ਕਹਿ ਉਹੀ ਹਜੂਰ ਸਾਹਿਬ ਜਾ ਕੇ ਮਾੜਾ ਤੂੰ ਹੁਣ ਸਰ ਤੇਰਾ ਮਨ ਠੰਡਾ ਹੋਣਾ ਚਾਹੀਦਾ ਵੀ ਚੱਲ ਗਲਤੀਆਂ ਹੋ ਜਾਂਦੀਆਂ, ਤੂੰ ਕਹਿ। ਜੇ ਤੂੰ ਜਿੰਨਾ ਚਿਰ ਤੂੰ ਕਹਿੰਦੀ ਨਹੀਂ ਉਹ ਹਾਂ ਨਹੀਂ ਕਰਦਾ। ਲੈ ਮੈਂ ਦੱਸਦਾ
ਮਹਾਰਾਜ ਦੇ ਸੱਚਖੰਡ ਦੇ ਵਿੱਚੋਂ ਆ ਕੇ ਹੀ ਕੀਤਾ, ਮਹਾਰਾਜ ਦਾ ਕੀ ਹੁਕਮ ਹੋਇਆ ਵੀ ਆਪਣੀ ਨੂੰਹ ਤੇ ਪੋਤਾ ਲਿਆ ਘਰ ਦੇ ਵਿੱਚ।
ਵੀ ਜਿਆਦੇ ਦਾ ਕਰ- ਚਰਿੱਤਰ ਮਾੜਾ ਵੀ ਤੁਸੀਂ ਗੱਲੇ ਲੈ ਕੇ ਨਹੀਂ ਜਾਂਦੇ, ਤੇ ਚਰਿੱਤਰ ਦੀ ਗੱਲ ਹੁੰਦੀ ਆ। ਜਿੱਥੇ ਇਹਨੇ ਕਰਿਆ ਉੱਥੇ ਛਿੱਤਰ ਮਾਰਨ, ਕਿੰਨੇ ਮਾਰੇ ਛਿੱਤਰ ਦੱਸੋ? ਹੋਰ ਮਾਰ ਦਿੰਦੇ ਆ ਜੇ ਤੁਹਾਡਾ ਮਨ ਠੰਡਾ ਹੋ ਜਾਊਗਾ।
ਸਾਰੇ ਮਾਫੀਆਂ ਮੰਗਦੇ, ਭਰਾ ਤੱਕਰ ਵੀ ਕਹਿੰਦੇ ਵੀ ਅਸੀਂ ਮਾਫੀ ਮੰਗ ਲੈਂਦੇ ਜੇ ਸਾਡੇ ਕੋਲ ਗਲਤੀ ਹੋਈ ਹੈ। ਹੈ ਭਰਾਵਾਂ ਨੇ ਵੀ ਕਹਿਤਾ, ਮਾਂ ਨੇ ਵੀ ਕਹਿਤਾ, ਫਿਰ ਇਸ ਤੋਂ ਵੱਡੀ ਹੋਰ ਤੇ ਕੋਈ ਹੋ ਨਹੀਂ ਸਕਦਾ।
ਹੋਰ ਦੱਸੋ ਕੀ ਸਜ਼ਾ ਦਈਏ ਇਹਨਾਂ ਨੂੰ?
ਸੱਸਾਂ ਤੇ ਅੱਜ ਕੱਲ ਕਹਿੰਦੀਆਂ ਵੀ ਵੀ ਸਾਡੇ ਹੀਰੇ ਵਰਗੇ ਪੋਤੇ ਹੋਣ ਵੀ ਅਸੀਂ
ਦੱਸੋ ਮਾਤਾ ਜੀ ਕੀ
ਫਿਰ ਦੁਬਾਰਾ ਛੱਡ ਕੇ ਆਉਂਗੇ ਨਹੀਂ?
ਉਹੀ ਤੇ ਆਖਿਆ ਵੀ ਹੁਣ ਸੱਸਾਂ ਪਤਾ ਕਈ ਤਰਸਦੀ ਆ ਵੀ ਸਾਡੇ ਪੋਤੇ ਹੋਣ ਵੀ, ਤੇ ਜਿੰਨਾ ਕੋਲ ਪੋਤੇ ਆ ਉਹ ਵੇਖ ਲਓ ਮਾਤਾ ਵੀ ਨਹੀਂ ਮੰਨਦੀ ਪਈ ਵੀ ਹੀਰੇ ਵਰਗਾ ਪੋਤਾ, ਤੂੰ ਸਗੋਂ ਮਹਾਰਾਜ ਦਾ ਸ਼ੁਕਰ ਮੰਨ ਵੀ ਪ੍ਰਮਾਤਮਾ ਮੈਂ ਘਰ ਜੋੜਨਾ ਆਪਣੇ ਪੁੱਤ ਦਾ, ਵੀ ਮੈਂ ਤੋੜਨਾ ਨਹੀਂ ਹੈਗਾ, ਮੈਂ ਆਪਣਾ ਪੋਤਾ ਅੱਗੇ ਲਾ ਕੇ ਤੇ ਆਪਣੀ ਨੂੰਹ ਨੂੰ ਅੱਗੇ ਲਾ ਕੇ ਖੜਾ। ਬਾਬਾ ਜੀ ਤੁਸੀਂ ਜ਼ਿੰਮੇਵਾਰ ਆ, ਮੈਂ ਆਪਣੀ ਨੂੰਹ ਕੱਢਦੀ ਆ।
ਚਲੋ ਫਿਰ ਟ- ਆਪਣਾ ਟਾਈਮ ਦੀ ਗੱਲ ਹੈ ਜੀ, ਟਾਈਮ ਦੇਤਾ ਜੀ, ਫਿਰ ਦੇ ਦਿਓ।
ਤੁਹਾਡਾ ਖੁਦ ਦਾ ਫਰਜ਼ ਬਣਦਾ
ਟਾਈਮ ਦਾ ਦੇਖਦੇ ਟਾਈਮ ਦੇ ਕੀ ਕਹਿੰਦੇ ਆ। ਦੇ ਮੈਂ ਤਾਂ ਐਂ ਕਹਿੰਦਾ ਦੇਖ ਕੱਲ੍ਹ ਇਹ ਨਾ ਕਹਿੰਦੇ ਕੇਸ ਲਾਇਆ ਹੋਇਆ ਬੱਚੇ ਕਿਵੇਂ ਦੇਖਣ ਕਹਿੰਦੇ ਨੇ ਅੰਦਰੋਂ ਤਾਂ ਇਹ ਚਾਹੁੰਦੇ ਨੇ ਵੀ ਤਲਾਕ ਹੋ ਜਾਵੇ।
ਅੰਦਰੋਂ ਹੀ ਨਹੀਂ ਆਵਾਜ਼ ਆਉਂਦੀ ਇਹਨਾਂ
ਫਿਰ ਆ ਮੁੰਡੇ ਦਾ ਮੁੰਡੇ ਦਾ ਦੱਸ ਕੀ ਕਰਨਗੇ? ਜਿਹੜਾ ਬੱਚਾ ਏਡਾ ਕਾ ਪੰਜ ਛੇ ਸਾਲ ਦਾ ਜਿਹੜਾ ਹੁੰਦਾ, ਇਹਦਾ ਕੀ ਕਰਨਗੇ? ਇਹਨੂੰ ਪਿਓ ਮਿਲ ਜੂਗਾ? ਜੇ ਇਹਨਾਂ ਕੋਲੇ ਇਹਨੂੰ ਮਾਂ ਮਿਲ ਜੂ, ਇਹਦਾ ਕੀ ਕਸੂਰ ਆ? ਇਹਦੇ ਕਹਿੰਦਾ ਦੇਖ ਲਓ ਤੁਸੀਂ ਕਹੀਂ ਆਪਦੀ ਐਂ ਕਰ ਤੇ ਤੁਸੀਂ ਤੁਸੀਂ ਫਿਰ ਤੁਰੇ ਫਿਰਦੇ ਹੋ ਵੀ ਹਾਂ ਸਾਡਾ ਸਾਡੇ ਕਿੱਲਾ ਬਚਿਆ ਧੌਣ ਤੋਂ ਨਿਕਲਦਾ ਨਹੀਂ ਇਹ।
ਉਰੇ ਕਿਸੇ ਨੇ ਨਹੀਂ ਰਹਿਣਾ, ਸਭ ਵਗ ਜਾਣਗੇ ਹੱਥ ਉੱਠ ਕੇ। ਨਾ ਮੈਂ ਰਹਿਣਾ, ਨਾ ਕਿਸੇ ਨੇ ਨਹੀਂ ਰਹਿਣਾ ਉਰੇ, ਸਭ ਐਂ ਵਗ ਜਾਣਗੇ।
ਜ਼ਮੀਨਾਂ ਵਾਲੀ ਤਾਂ ਗੱਲ ਹੋਈ ਨਹੀਂ, ਨਾ ਜ਼ਮੀਨਾਂ ਦੀ ਮਾਂ ਨੇ ਕਰੀ ਨਾ ਉਹਦੇ ਭਰਾਵਾਂ ਨੇ ਕਰੀ। ਕਹਿੰਦੇ ਸਾਡੀ ਧੀ ਜਾਂ ਕੁੜੀ ਜਿਹੜੀ ਉੱਥੇ
ਬੰਦੇ ਮਰ ਕੇ ਨਿਬੜ ਜਾਣਾ, ਕਤਲ ਹੋ ਜਾਣਾ ਤਾਂ ਵੀ ਬੰਦਾ ਬਹਿ ਕੇ ਅਗਲੇ ਕਰ ਲੈਂਦੇ ਨੇ ਗੱਲਾਂ। ਇਹ ਗੱਲਾਂ ਚੋਂ ਗੱਲ ਹੀ ਨਹੀਂ ਏਡੀ। ਜੇ ਬੰਦਾ ਮਾਫੀ ਮੰਗ ਲੇ ਨਾ ਸਭ।
ਅੱਛਾ, ਇਹਨਾਂ ਦਾ ਕਿੱਡਾ ਕੁ ਕਲੇਸ਼ ਸਾਹਮਣੇ ਆਏਗਾ?
ਐਡਾ ਖਾਸ ਨਹੀਂ ਤੇ
ਹਾਂਜੀ,
ਕੁਛ ਵੀ ਨਹੀਂ ਕਲੇਸ਼ ਇਹਨਾਂ ਦਾ।
ਫਿਰ ਕੁੜੀ ਜਾ ਜਾ ਕਿਉਂ ਨਹੀਂ ਰਹੀ?
ਕੁੜੀ ਤਾਂ ਜਾਂਦੀ ਆ, ਲਿਜਾ ਨਹੀਂ ਰਹੇ।
ਮਾਂ ਤੋਂ ਦਾ
ਮਾਂ ਤੇ ਉਹ ਮ- ਉਰੇ ਆ ਕੇ ਪਤਾ ਨਹੀਂ ਕਿਉਂ ਪਹਿਲਾਂ ਕਹਿੰਦਾ ਰਿਹਾ ਵੀ ਹਾਂ ਠੀਕ ਹੈ ਬਾਬਾ ਜੀ ਆਪਾਂ ਕਰ ਲਾਂਗੇ ਉਸ ਰੋਟੀ, ਘਰੇ ਵੀ ਕਹਿ ਕੇ ਆਏ ਨੇ।
ਫਿਰ ਹੁਣ ਕੀ ਹੋ ਗਿਆ?
ਹੁਣ ਤਾਂ ਉਹਨੂੰ ਪੁੱਛੋ ਕੀ ਹੋ ਗਿਆ।
ਕੀ ਪਤਾ ਇਹਨਾਂ ਦੇ ਮਨ ਦੇ ਵਿੱਚ ਕੀ ਚੱਲਦੀ ਹੈ ਗੱਲ, ਇਹ ਤਾਂ ਰੱਬ ਜਾਣਦਾ।
ਕੀ ਗੱਲ ਆ?
ਜਿਹੜਾ ਇੰਨੀ ਪੰਚਾਇਤ ਨੂੰ ਧੱਕ ਰਹੇ ਨੇ, ਇੰਨੀ ਫੌਜ ਨੂੰ ਧੱਕ ਰਹੇ ਨੇ ਗੁਰੂ ਘਰ ਦੇ ਵਿੱਚ, ਫਿਰ ਤਾਂ ਸਮਝਦੇ ਆਪ ਧੱਕੇ ਗਏ। ਜੇ ਬਚਨ ਨਹੀਂ ਨਾ ਮੰਨਦੇ ਸੰਗਤ ਦਾ ਇੰਨੀ ਦਾ ਖੜੀ ਦਾ ਬ- ਸਾਰੀ ਸੰਗਤ ਸਹਿਮਤ ਆ, ਹੱਥ ਬੰਨ ਕੇ ਵੀ ਤੋਰਦੇ ਆ ਅਸੀਂ। ਜੇ ਇਹਨਾਂ ਨੂੰ ਪਿੱਛੇ ਧੱਕ ਲਾਵੇ ਸਮਝਦੇ ਧੱਕੇ ਗਏ, ਫਿਰ ਤਾਂ ਗੁਰੂ ਮਾਰ ਹੋ ਜੂ ਇਹ। ਮੈਂ ਦੱਸਦੀ ਤੁਹਾਨੂੰ ਗੱਲ ਇਹ, ਉਹ ਉਹ ਸੁਖੀ ਨਹੀਂ ਰਹਿੰਦਾ, ਦੱਸ ਦੇਣਾ ਤੁਹਾਨੂੰ ਗੱਲ ਮੈਂ ਅੱਜ।
ਜੇ ਤਾਂ ਕੋਈ ਸਾਨੂੰ ਲਾਲਚ ਹੋਵੇ ਫੇਰ ਤਾਂ ਅਸੀਂ ਤੁਹਾਨੂੰ ਕਹੀਏ, ਅਸੀਂ ਤਾਂ ਤੁਹਾਡੇ ਦੋਏ ਘਰਾਂ ਦੇ ਹਾੜੇ ਕੱਢ ਰਹੇ ਹਾਂ।
ਫਿਰ ਕੀ ਬਣੂ ਬਾਬਾ ਅੱਗੇ?
ਉਹ ਤਾਂ ਇਹ ਦੇਖਣ ਕੀ ਬਣੂਗਾ ਹੁਣ।
ਦੇ ਦਿਓ ਟਾਈਮ, ਟਾਈਮ ਨੂੰ ਟਾਈਮ ਤਾਂ ਦੇ ਦਿਓ, ਖੜਾ ਟਾਈਮ।
ਟਾਈਮ ਲਓ ਵੀ ਕੋਈ।
ਟਾਈਮ ਤਾਂ ਹਫ਼ਤੇ ਦਾ ਦੇ ਦਿੰਦੇ, ਦੋ ਦਿਨ ਮੰਗਦੇ ਆ। ਗੱਲ ਤੇ ਤਾਂ ਹੁਣ ਵੀ ਹਾਂ ਠੀਕ ਆ, ਹਫ਼ਤੇ ਬਾਅਦ ਬਾਬਾ ਜੀ।
ਚਲ ਸਰ ਸਾਹਮਣੇ ਆਜੂ ਜਿਹੜਾ ਕੁਝ ਹੋਊਗਾ ਜੀ, ਫਿਰ ਆਪਾਂ ਨੇ ਕੀ।
ਗੱਲ ਸੁਣੋ, ਤੂੰ ਸਾਹਮਣੇ ਹੋ ਕੇ ਗੱਲ ਕਰ ਆਪ।
ਆ ਜਾਣਗੇ ਗੱਲ।
ਆਪ ਸਾਹਮਣੇ ਹੋ ਕੇ ਗੱਲ ਕਰ, ਜਿਹੜੀ ਤੈਂ ਹਫਤੇ ਨੂੰ ਕਹਿਣੀ ਹੈ ਇਹਨਾਂ ਨੂੰ ਆ ਕੇ ਜਦੋਂ ਮਰਜ਼ੀ ਪੱਖ ਦੱਸ।
ਉਹ ਅੱਜ
ਕੋਈ ਪੱਖ ਲੈਣਾ।
ਜਿਹੜੀ ਗੱਲ ਹਫ਼ਤੇ ਨੂੰ
ਹਾਂ ਸੱਚ, ਜਿਹੜੀ ਹਫ਼ਤੇ ਨੂੰ ਕਹਿੰਦੇ ਅੱਜ ਕਹਦੇ, ਉਰੇ ਕਿਹੜਾ ਤੈਨੂੰ ਕੋਈ ਡਰ ਹੈ ਕਿਸੇ ਦਾ?
ਇੱਕ ਮਿੰਟ ਟਾਈਮ ਦੇਣ ਚ
ਦੇ ਤਾਂ ਟਾਈਮ ਤਾਂ ਤੈਨੂੰ।
ਟਾਈਮ ਤਾਂ ਮੈਂ ਹਫ਼ਤੇ ਨੂੰ
ਮੈਂ ਲੈ ਕੇ ਜਾਊਂਗਾ, ਇੱਕ ਟਾਈਮ ਲੈ ਲਓ, ਜੇ ਲੈ ਜਿਹੜੇ ਦਿਨ ਤੇ ਲੈ ਕੇ ਜਾਣੀ ਤਾਂ ਉਹ ਟਾਈਮ ਦੇ ਸਾਨੂੰ, ਇਹ ਨਹੀਂ ਵੀ ਉਦਣ ਵੀ ਆਵੇ ਫੇਰ ਕਵੇ ਮੈਨੂੰ ਟਾਈਮ ਦੇ ਦੋ।
ਨਹੀਂ, ਫਿਰ ਮੈਂ ਟਾਈਮ ਨਹੀਂ ਮੰਗਦਾ ਜੀ, ਟਾਈਮ ਨਹੀਂ ਮੰਗਦਾ।
ਜੇ ਤਾਂ ਲੈ ਕੇ ਜਾਣੀ ਇੱਕ ਜ਼ਬਾਨ ਕਰ
ਲੈ ਕੇ ਜਾਣੀ ਮੈਂ ਗੱਲ ਕਰਦਾ, ਮੈਂ ਤੁਹਾਨੂੰ ਫੈਸਲਾ ਜਮੀ ਜਮਾ ਦੇ ਕੇ ਜਾਊਂ ਮਾਤਾ ਜੀ, ਟਾਈਮ ਨਹੀਂ ਮੰਗਦਾ।
ਅਗਲੇ ਐਤਵਾਰ ਦਾ ਟਾਈਮ ਰੱਖ ਦਿਓ, ਇਹ ਕਹਿੰਦਾ ਜੀ ਅਗਲੇ ਐਤਵਾਰ ਦਾ ਟਾਈਮ ਆ ਤਾਂ ਰੱਖ ਲੈਨੇ ਆਪਾਂ, ਠੀਕ ਹੈ? ਅੱਜ ਸੋਮਵਾਰ ਹੈ, ਇਹਨੇ ਦੋ ਦਿਨ ਮੰਗੇ ਨੇ।
ਦੇਖ ਲਓ ਜੀ, ਐਤਵਾਰ ਨੂੰ ਉਰੇ ਹੋਵੋਗੇ?
ਤਰੀਕ ਕਿੰਨੀ ਆ? ਤਰੀਕ ਕਿੰਨੀ ਆ?
ਤਰੀਕ ਅੱਜ ਪੱਚੀ ਹੈ।
ਬਾਕੀ ਤੁਸੀਂ ਦੱਸ ਦਿਓ।
ਪੱਚੀ ਹੈ।
ਇਕੱਤੀ ਹੈ ਜੀ ਉਦੋਂ।
ਪੱਤੀ।
ਅਸੀਂ ਦੋ ਟਾਈਮ ਦਿੱਤੇ ਹੋਏ ਨੇ, ਪੰਚਾਇਤਾਂ ਨੂੰ ਟਾਈਮ ਦਿੱਤੇ।
ਚੱਲ ਤਾਂ ਇੱਕ ਅੱਧਾ ਦਿਨ ਇੱਧਰ ਉੱਧਰ ਹੋ ਜੂ।
ਦੇ ਦਿਓ ਜੀ।